ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡੇ ਆਪਣੇ Sanjh Europe Vlog ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਟੂਰ ਕਰਾਉਣ ਲੱਗੇ ਹਾਂ ਆਪਣੀ ਫੈਕਟਰੀ ਦਾ, ਠੀਕ ਹੈ ਜੀ, ਵੀ ਜਿੱਥੇ ਆਪਾਂ ਲੱਗੇ ਹਾਂ, ਠੀਕ ਹੈ ਜੀ। ਇੱਥੇ ਮਿੱਟੀ ਦਾ ਕੰਮ ਹੁੰਦਾ ਵਾ, ਕੀ ਕੀ ਬਣਦਾ ਵਾ ਤੇ ਕੀ ਕੁਛ ਆ ਇੱਥੇ, ਸਾਰਾ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਆਹ ਤੁਸੀਂ ਪਹਿਲਾਂ ਬਾਹਰੋਂ ਚੈੱਕ ਕਰੋ, ਠੀਕ ਹੈ ਜੀ। ਸਾਰੀ ਆਪਾਂ ਤੁਹਾਨੂੰ ਫੈਕਟਰੀ ਵਿਖਾਵਾਂਗੇ, ਬਹੁਤ ਵੱਡੀ ਫੈਕਟਰੀ ਆ, ਕਿਵੇਂ ਕੰਮ ਚੱਲਦੇ ਆ। ਪੁਰਤਗਾਲ ਦੇ ਵਿੱਚ ਮੋਰੋ ਦੇ ਵਿੱਚ ਇਹ ਫੈਕਟਰੀ ਆ ਜੀ। ਫੈਕਟਰੀ ਦਾ ਨਾਮ ਆ ਕੋਨੋਲੀਵਾ। ਕੋਨੋਲੀਵਾ ਦੇ ਵਿੱਚ ਆਪਾਂ ਕੰਮ ਕਰਦੇ ਆ। ਉੱਥੋਂ ਸਿੱਧੀ ਮੇਨ ਐਂਟਰੀ ਆਪਣੀ, ਠੀਕ ਹੈ ਜੀ। ਮੇਨ ਐਂਟਰੀ ਤੋਂ ਬਾਅਦ ਜਿਹੜਾ ਕਿ ਸਭ ਨਾਲੋਂ ਪਹਿਲ ਨੰਬਰ ਤੇ ਆਉਂਦਾ ਇਹਨਾਂ ਦਾ ਛੋਟਾ ਜਿਹਾ ਪੈਟਰੋਲ ਪੰਪ, ਠੀਕ ਹੈ ਜੀ। ਇੱਥੇ ਡੀਜ਼ਲ ਤੇ ਪੈਟਰੋਲ ਦੋਵੇਂ ਇਕੱਠੀਆਂ ਚੀਜ਼ਾਂ ਤੇ ਪਾਓ ਮਸ਼ੀਨਾਂ ਤੇ। ਆਹ ਰਿਪੇਅਰ ਤੇ ਲੱਗੀ ਹੋਈ ਹੈ ਮਸ਼ੀਨ, ਠੀਕ ਹੋ ਗਿਆ ਜੀ। ਤੇ ਉਸ ਤੋਂ ਬਾਅਦ ਆਹ ਆਪਣੇ ਪਤਰੂਨ ਦੀ ਗੱਡੀ ਆ, ਪਤਰੂਨ ਯਾਨੀ ਕਿ ਮਾਲਕ ਦੀ। ਤੇ ਅੰਦਰ ਇੱਥੋਂ ਐਂਟਰੀ ਹੁੰਦਿਆਂ ਸਾਰ ਸਭ ਨਾਲੋਂ ਪਹਿਲਾਂ ਤੇ ਨੰਬਰ ਤੇ ਆਉਂਦੀਆਂ ਦੋ ਮਸ਼ੀਨਾਂ, ਠੀਕ ਹੈ ਜੀ। ਇੱਕ ਇਹ ਮਸ਼ੀਨ ਆ, ਇਹ ਆਪਾਂ ਪਹਿਲੇ ਬਲੌਗ 'ਚ ਦੱਸਿਆ ਹੋਇਆ ਵੀ ਕੀ ਕਰਦੀ ਆ, ਜਿਹੜੀ ਕਿ ਮੇਨ ਮਿੱਟੀ ਫਿਲਟਰ ਹੁੰਦੀ ਆ, ਸਾਫ਼ ਹੁੰਦੀ ਆ, ਉਹ ਚੀਜ਼ ਇਹ ਕਰਦੀਆਂ ਮਸ਼ੀਨਾਂ। ਦੋ ਮਸ਼ੀਨਾਂ ਲੱਗੀਆਂ, ਦੋ ਖੂਹ ਆ, ਠੀਕ ਹੈ ਜੀ। ਖੂਹ ਦੇ ਵਿੱਚ ਕੀ ਆ? ਮਟੀਰੀਅਲ ਆ, ਪਾਣੀ ਆ ਤੇ ਮਿੱਟੀ ਆ, ਗੰਦ ਪਹਿਲਾਂ ਜੋ ਵੀ ਆ ਉਹਦੇ ਵਿੱਚ। ਥੱਲੇ ਇੱਕ ਪੱਖਾ ਲੱਗਾ ਬਹੁਤ ਵੱਡਾ, ਘੁੰਮਦਾ ਰਹਿੰਦਾ ਵਾ, ਉਹਦੇ ਤੇ ਪਾਈਪਾਂ ਰਾਹੀਂ, ਠੀਕ ਹੈ ਜੀ, ਸਾਰਾ ਮਟੀਰੀਅਲ ਜਾਂਦਾ। ਤੇ ਇੱਥੋਂ ਆ ਜਿਹੜੀਆਂ ਦੋ, ਇੱਕ ਨੰਬਰ ਮੋਟਰ ਆ ਜਿਹੜੀ, ਠੀਕ ਹੈ ਜੀ, ਆਹਾ ਤੇ ਇੱਕ ਆਹ, ਇਹ ਦੋ ਚੀਜ਼ਾਂ ਉੱਪਰ ਉਹ ਬਾਕਸਿਆਂ ਨੂੰ ਭਰ ਦਿੰਦੀਆਂ ਵਾ। ਤੇ ਇਹ ਸਾਰਾ ਕੰਮ ਇਹਨਾਂ ਦਾ ਵਾ। ਮਿੱਟੀ ਨੂੰ ਤੁਸੀਂ ਕਹ ਲਓ ਫਿਲਟਰ ਕਰਦੀਆਂ, ਗੰਦ ਪਿੱਲ ਦੂਰ ਕਰਦੀਆਂ ਤੇ ਸ਼ੁੱਧ ਕਰਦੀਆਂ। ਉਹਦੇ 'ਚ ਇਹ ਸਾਰੀਆਂ ਹਨਾ ਭਰਨ ਤੇ 20-25 ਮਿੰਟ ਲਾ ਦਿੰਦੀ ਆ। 20-25 ਮਿੰਟਾਂ ਤੋਂ ਬਾਅਦ ਉੱਪਰ ਜਾ ਕੇ ਇਹਨੂੰ ਖੋਲ੍ਹ ਕੇ ਆਪਾਂ ਸਾਰਾ ਦਿਖਾਇਆ ਹੋਇਆ, ਤੁਸੀਂ ਦੇਖ ਲਿਓ। ਅੱਜ ਤੁਹਾਨੂੰ ਆਪਾਂ ਫੈਕਟਰੀ ਵਿਖਾਉਣੀ ਆ, ਠੀਕ ਹੈ ਜੀ। ਤੇ ਆ ਜਾਓ, ਆਹ ਖੂਹਾਂ ਦੇ ਵਿੱਚ ਮਟੀਰੀਅਲ ਆ ਜਿਹੜਾ ਆਪਾਂ ਤਿਆਰ ਕਰਦੇ ਆ ਇਹਨਾਂ ਦੇ ਵਿੱਚ, ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਯਾਰ ਇੱਧਰ ਵੜਦੇ ਆ ਸਾਰੀ, ਇੱਧਰ ਵੀ ਆਪਾਂ ਚੱਲਦੇ ਆ। ਪਹਿਲਾਂ ਆਪਾਂ ਚੱਲਦੇ ਆ ਰਾਈਟ ਸਾਈਡ, ਤੁਹਾਨੂੰ ਦਿਖਾ ਦਿੰਨੇ ਆ ਆਪਾਂ ਰਾਈਟ ਸਾਈਡ ਕੀ ਆ। ਆ ਜਾਓ ਜੀ, ਦੇਖੋ ਰਾਈਟ ਸਾਈਡ ਆਪਣੇ ਆਹ ਥੋੜ੍ਹਾ ਜਿਹਾ ਇੱਧਰ ਖੁੱਲ੍ਹਾ ਵਾ, ਠੀਕ ਹੈ ਜੀ, ਇੱਕ ਛੋਟਾ ਗੇਟ ਹੈ। ਹਾਂਜੀ, ਉਸ ਤੋਂ ਬਾਅਦ ਆਹ ਰੂਮ ਆ ਜਾਂਦਾ ਇੱਕ, ਜਿੱਥੇ ਆਪਾਂ ਬਹਿ ਕੇ ਰੋਟੀ ਪਾਣੀ ਖਾਣੀ ਆ, ਠੀਕ ਹੈ ਜੀ। ਤੇ ਰੋਟੀ ਪਾਣੀ ਗਰਮ ਕਰਨ ਵਾਸਤੇ ਆ, ਠੀਕ ਹੈ ਜੀ, ਭਾਂਡੇ ਧੋਣ ਵਾਸਤੇ ਆ, ਮਸ਼ੀਨ ਲੱਗੀ ਆ ਤੇ ਬਾਕਸ ਆ, ਜੋ ਵੀ ਤੁਸੀਂ ਆਪਦਾ ਸਮਾਨ ਪਰਸਨਲੀ ਕੋਈ ਚਾਹ ਵਗੈਰਾ ਰੱਖਣਾ, ਫਰਿੱਜ ਦਿੱਤੀ ਹੋਈ ਆ, ਤਾਂ ਤੁਸੀਂ ਆਪਦਾ ਜੋ ਵੀ ਰੱਖਣਾ ਨਾ, ਠੰਡਾ ਤੱਤਾ ਜੋ ਵੀ ਪੀਣਾ ਤੁਸੀਂ ਕਰ ਸਕਦੇ ਹੋ। ਦੂਜੇ ਨੰਬਰ ਤੇ ਆ ਜਾਂਦਾ ਜੀ ਆਪਣਾ ਵਾਸ਼ਰੂਮ। ਵੇਖੋ, ਨੀਟ ਐਂਡ ਕਲੀਨ ਬਾਥਰੂਮ ਆ ਪੂਰੇ, ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਤੀਸਰਾ ਰੂਮ ਆ ਕੱਪੜੇ ਚੇਂਜ ਕਰਨ ਵਾਲਾ, ਠੀਕ ਹੈ ਜੀ। ਆਹ ਇੱਕ ਲੇਡੀਜ਼ ਜੋ ਮਤਲਬ ਕਿ ਲੱਗੀਆਂ ਹੋਣਗੀਆਂ ਉਹਨਾਂ ਲਈ ਆ, ਤੇ ਆਹ ਬੰਦੇ ਦਾ ਤੁਹਾਨੂੰ ਪਤਾ ਹੀ ਆ, ਚਲੋ ਕਰ ਲੈਂਦੇ ਚੇਂਜ, ਠੀਕ ਹੈ ਜੀ। ਤੇ ਆ ਜਾਓ, ਉਸ ਤੋਂ ਬਾਅਦ ਕੀ ਆ ਜੀ, ਆਪਾਂ ਚੱਲਦੇ ਹਾਂ ਲੈਫਟ ਸਾਈਡ ਜਦੋਂ ਆਪਾਂ ਐਂਟਰ ਕੀਤੇ ਸੀਗੇ। ਆ ਜਾਓ, ਹੁਣ ਤੁਹਾਨੂੰ ਮੈਂ ਲੈ ਕੇ ਚੱਲਦਾ, ਸਾਰੀ ਆਪਾਂ ਦਿਖਾਉਂਦੇ ਹਾਂ ਤੇ ਧਿਆਨ ਨਾਲ ਦੇਖਣਾ ਤੁਸੀਂ ਸਾਰਾ, ਠੀਕ ਹੈ ਜੀ। ਤੇ ਜੋ ਬਾਕੀ ਆਪਣੇ ਕਿਸੇ ਦਾ ਭਰਾ ਦਾ ਪੁੱਛਦੇ ਆ ਆਪਾਂ ਨੂੰ ਹਨਾ ਇੰਸਟਾ ਤੇ ਮੈਸੇਜ, ਤਾਂ ਜ਼ਰੂਰ ਯਾਰ, ਕੋਈ ਚੱਕਰ ਨਹੀਂ, ਤੇ ਹਾਂ, ਤੁਸੀਂ ਵੇਖੋ ਐਡੀ ਫੈਕਟਰੀ, ਅਸੀਂ ਦੋ ਜਣੇ ਆ। ਤੇ ਦੋਸਤੋ, ਉਸ ਤੋਂ ਬਾਅਦ ਕੀ ਹੁੰਦਾ ਵਾ, ਉਹ ਮਿੱਟੀ ਆ, ਠੀਕ ਹੈ, ਜਦੋਂ ਬਣ ਜਾਂਦੀ ਆ ਤੇ ਉਹ ਪਟਿਆਂ ਆ ਪਟਾ ਚੱਲ ਪੈਂਦਾ, ਇੱਥੇ ਸੈੱਟ ਤੇ ਸਿੱਟੀ ਜਾਂਦੀ, ਠੀਕ ਹੈ। ਜਦੋਂ ਇੱਥੇ ਸਿੱਟੀ ਜਾਂਦੀ ਆ ਤਾਂ ਸਾਰੀ ਮਸ਼ੀਨ ਚੱਕਦੀ ਆ, ਠੀਕ ਆ। ਉਹ ਮਸ਼ੀਨ ਖੜੀ ਜਿਹੜੀ, ਠੀਕ ਹੈ ਜੀ, ਜਿਹੜੀ ਆਹ ਮਸ਼ੀਨ ਆ, ਇਹਨੇ ਚੱਕਣੀ ਆ, ਜਮ੍ਹਾਂ ਕਰੀ ਜਾਣੀ ਉੱਥੇ, ਠੀਕ ਹੈ ਜੀ। ਆਹ ਦੇਖੋ ਤੁਸੀਂ, ਇੱਕ ਆਹ ਮਸ਼ੀਨ ਆ, ਠੀਕ ਹੈ ਜੀ। ਇਹ ਮੰਨ ਲਓ ਵੀ ਇੱਕੋ ਦਮ ਮਿੱਟੀ ਨੂੰ ਸੁਕਾ ਕੇ ਤੇ ਸੁੱਕੀ ਮਿੱਟੀ ਕਰਕੇ ਝੂਰਾ ਭੂਰਾ ਕਰਕੇ ਉਹ ਮਤਲਬ ਕਿ ਮਸ਼ੀਨ ਆ ਇਹ। ਜਿਵੇਂ ਮੰਨ ਲਓ ਵੀ ਉੱਥੇ ਗਿੱਲੀ ਮਿੱਟੀ ਹੁੰਦੀ ਨਾ ਪਿਓਰ, ਉਹ ਮਿੱਟੀ ਇਹਦੇ 'ਚ ਜਾਂਦੀ ਆ। ਉਸ ਤੋਂ ਬਾਅਦ ਜਮਾਂ ਤੁਸੀਂ ਦੇਖ ਸਕਦੇ ਹੋ ਥੱਲੇ ਇੱਥੇ ਸੁੱਕੀ ਸੁੱਕੀ ਡਿੱਗੀ ਹੋਊਗੀ, ਭੁਰੀ ਹੋਈ ਮਿੱਟੀ ਨਾਲ ਦੀ ਨਾਲ ਹੀ ਸੁੱਕੀ ਜਾਂਦੀ ਆ, ਠੀਕ ਹੈ ਜੀ। ਇਹਦਾ ਉਹ ਕੰਮ ਆ। ਤੇ ਆਹ ਮਸ਼ੀਨ ਅੰਦਰੋਂ ਆਪਣੇ ਜਿੰਨਾ ਉੱਥੇ ਮਟੀਰੀਅਲ ਤਿਆਰ ਹੁੰਦਾ ਤੇ ਇੱਥੇ ਲਿਆ ਕੇ ਜਮ੍ਹਾਂ ਕਰਦੀ ਆ, ਦੇਖ ਲਓ। ਠੀਕ ਹੋ ਗਿਆ ਜੀ, ਇੱਥੇ ਲਿਆ ਕੇ ਆਹ ਮਸ਼ੀਨ। ਉਸ ਤੋਂ ਬਾਅਦ ਕੀ ਆ, ਇੱਥੇ ਟਰੱਕ ਲੱਗਦੇ ਆ, ਠੀਕ ਆ ਦੋਸਤੋ। ਇੱਧਰ ਦੀ ਟਰੱਕ ਆਉਂਦੇ ਆ, ਆ ਇੱਧਰ ਦੀ, ਠੀਕ ਹੈ ਜੀ, ਓਕੇ ਜੀ। ਇੱਥੇ ਟਰੱਕ ਲੱਗਦਾ ਆ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਕੀ ਹੁੰਦਾ, ਟਰੱਕ ਭਰੀ ਜਾਂਦੇ ਆ, ਲਈ ਜਾਂਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਕੀ ਆ ਵੀ ਮੰਨ ਲਓ ਵੀ ਮਟੀਰੀਅਲ ਆਸੇ ਪਾਸਿਓਂ ਲਿਆਉਣ ਵਾਸਤੇ ਹਨਾ, ਕੋਈ ਛੋਟੀ ਮੋਟੀ ਚੀਜ਼ ਨਹੀਂ ਇਹ ਯੂਜ਼ ਕਰਦੇ। ਆ ਦੇਖੋ ਜੀ ਤੁਸੀਂ, ਕਿਉਂਕਿ ਬਹੁਤ ਵੱਡੀ ਤਾਰ 'ਤੇ ਕੰਮ ਹੁੰਦਾ ਵਾ। ਆਹ ਦੇਖੋ, ਇਹਦੇ ਰਾਹੀਂ ਕੀ ਗੰਦ ਪਿੱਲ ਜਿੰਨਾ ਮਿੱਟੀ ਦਾ ਹੁੰਦਾ, ਉਹ ਇੱਥੇ ਇਹਦੇ ਰਾਹੀਂ ਲਿਆ ਕੇ ਇੱਥੇ ਜਮ੍ਹਾਂ ਕਰਦੇ ਆ, ਕਿਉਂਕਿ ਸਾਰਾ ਬਾਅਦ ਵਿੱਚ ਆਪਣੇ ਆਪ ਸ਼ੁੱਧ ਹੋਈ ਜਾਂਦਾ ਕੰਮ, ਠੀਕ ਹੈ। ਪਹਿਲਾਂ ਇਹਦੇ 'ਤੇ ਜੋ ਵੀ ਜਿੱਥੋਂ ਵੀ ਇਹਨਾਂ ਨੂੰ ਕਿਤੋਂ ਮਿਲਦਾ, ਇਹਦੇ ਰਾਹੀਂ ਲਿਆਉਂਦੇ ਆ, ਠੀਕ ਹੈ ਜੀ। ਤੇ ਆਹ ਜਿਹੜੀ ਮਸ਼ੀਨ ਪਰਲੀ ਸਾਈਡ ਲੱਗੀ ਸੀ, ਉਹਦਾ ਦੇਖ ਲਓ ਤੁਸੀਂ ਸਿਸਟਮ ਕਿੰਨਾ ਉੱਚਾ ਵਾ, ਠੀਕ ਹੈ ਜੀ। ਉਹ ਵੀ ਮਿੱਟੀ ਤੁਹਾਨੂੰ ਦਿਖਾ ਦਿੰਦਾ ਮੈਂ, ਉਹ ਮਿੱਟੀ ਲੱਗੀ ਹੈ ਇੱਧਰ, ਆਹ ਵੀ ਆਹ ਦੇਖ ਲਓ, ਇਹ ਮਿੱਟੀ ਜਿਹੜੀ ਆਪਣੀ ਸਿੱਧੀ ਆਈ ਜਾਂਦੀ ਗਿੱਲੀ ਮਿੱਟੀ ਆ, ਠੀਕ ਹੈ ਜੀ। ਇਹਨੂੰ ਤੁਸੀਂ ਦੇਖ ਸਕਦੇ ਹੋ ਕਿੰਨੀ ਗਿੱਲੀ ਆ ਇਹ, ਆਵੇ, ਓਕੇ ਜੀ। ਉਸ ਤੋਂ ਬਾਅਦ ਆਹ ਮਿੱਟੀ ਦੇਖੋ ਹੁਣ, ਜਿਹੜੀ ਮਿੱਟੀ ਗਿੱਲੀ ਮਿੱਟੀ ਉਹ ਮਸ਼ੀਨ 'ਚ ਸਿੱਟਤੀ ਇਹਨਾਂ ਨੇ, ਤਾਂ ਸੁੱਕ ਕੇ ਇੱਦਾਂ ਦੀ ਨਿਕਲਣੀ ਆ, ਠੀਕ ਹੈ ਜੀ। ਆ ਜਾਓ। ਉਸ ਤੋਂ ਬਾਅਦ ਆਹ ਤੁਸੀਂ ਦੇਖ ਲਿਆ, ਬੜੀ ਘੈਂਟ ਚੀਜ਼ ਆ ਯਾਰ ਇਹ। ਤੇ ਆਹ ਇਹ ਬਾਹਰਲਾ ਬੰਦਾ ਯੂਜ਼ ਕਰਦਾ ਇਹਨੂੰ, ਕਿਉਂਕਿ ਬਾਹਰ ਵੀ ਇੱਕ ਬਹੁਤ ਵੱਡੀ ਮਸ਼ੀਨ ਲੱਗੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਖਰਾਬ ਸੀਗੀ ਤੇ 2 ਦਿਨ ਤੋਂ ਇਹਦੀ ਸੈਲਫ ਖਰਾਬ ਹੋ ਗਈ ਸੀਗੀ ਤੇ ਇਹਨਾਂ ਨੇ ਠੀਕ ਕਰਤੀ ਆ, ਠੀਕ ਹੈ ਜੀ। ਆ ਜਾਓ। ਉਸ ਤੋਂ ਬਾਅਦ ਕੀ ਆ ਦੋਸਤੋ, ਬਾਹਰ ਨਿਕਲਦੇ ਆ ਸਾਰੀ ਨਾ, ਇੱਧਰ ਬਹੁਤ ਵੱਡੀ ਜਗ੍ਹਾ ਇਹਨਾਂ ਦੀ, ਠੀਕ ਆ, ਆਪਾਂ ਨਹੀਂ ਜਾਵਾਂਗੇ, ਬਹੁਤ ਵੱਡਾ। ਤੇ ਇੱਧਰ ਦੀ ਵੀ ਟਰੱਕ ਵਗੈਰਾ ਆਉਂਦੇ ਆ, ਮਟੀਰੀਅਲ ਜਿੰਨਾ ਇਹਨਾਂ ਦਾ ਕੋਈ ਗੰਦ ਪਿੱਲ ਪਿਆ ਇੱਧਰ ਪਿਆ ਵਾ, ਬਾਅਦ ਵਿੱਚ ਲਿਆ ਲਿਆ, ਠੀਕ ਹੈ ਜੀ। ਆਹ ਵਰਕਸ਼ਾਪ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। A to Z ਚੀਜ਼ਾਂ ਕੋਈ ਬਾਹਰੋਂ ਠੀਕ ਕਰਨ ਨਹੀਂ ਆਉਂਦਾ, ਜਿੰਨਾ ਸਮਾਨ ਆ ਇੱਥੇ ਖਰਾਬ ਹੋਇਆ, ਇਹ ਖੁਦ ਇੱਥੇ ਜਿਹੜੇ ਮਤਲਬ ਕਿ ਆਪਣੇ ਦੋ ਬੰਦੇ ਹਨਾ ਮਾਲਕ ਨੇ ਰੱਖੇ ਹੋਏ ਮੇਨ, ਜਿਹੜੇ ਫੈਕਟਰੀ ਨੂੰ ਸਾਂਭਦੇ ਆ, ਸਾਰਾ ਕੁਝ ਕਰਦੇ ਆ, ਉਹੀ ਕਰਦੇ ਆ ਸਾਰਾ ਕੁਛ, ਠੀਕ ਆ। A to Z ਚੀਜ਼ਾਂ ਐਡੀਆਂ ਵੱਡੀਆਂ ਵੱਡੀਆਂ ਤੁਹਾਨੂੰ ਮੈਂ ਮਸ਼ੀਨਾਂ ਵਿਖਾਈਆਂ ਬਾਹਰ, ਸਭ ਇੱਥੇ ਠੀਕ ਹੁੰਦਾ, ਕੋਈ ਮਕੈਨਿਕ ਬਾਹਰੋਂ ਨਹੀਂ ਆਉਂਦਾ ਠੀਕ ਕਰਨ। ਤੇ ਆਹ ਤੁਸੀਂ ਵਰਕਸ਼ਾਪ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਵਰਕਸ਼ਾਪ ਦੇ ਨਿਕਲਦਿਆਂ ਹੀ ਸਾਰ ਇੱਕ ਆਹ ਥਾਂ ਇਹਨਾਂ ਨੇ ਕਵਰ ਕੀਤੀ ਹੋਈ ਆ, ਠੀਕ ਹੈ ਜੀ। ਇੱਥੇ ਕੀ ਹੁੰਦਾ ਵਾ, ਰੇਤਾ ਵੀ ਇੱਥੇ ਨਿਕਲਦੀ ਆ, ਠੀਕ ਆ। ਉਹ ਤੁਹਾਨੂੰ ਮਸ਼ੀਨ ਮੈਂ ਦਿਖਾਉਂਦਾ ਕਿਹੜੀ ਮਸ਼ੀਨ ਕੱਢਦੀ ਆ। ਤੇ ਰੇਤਾ, ਬੱਜਰੀ, ਠੀਕ ਹੈ ਜੀ, ਇੱਥੇ ਜਮ੍ਹਾਂ ਹੁੰਦੀ ਆ, ਕਿਉਂਕਿ ਮੀਂਹ ਕਣੀ ਦਾ ਟਾਈਮ ਹੁੰਦਾ ਵਾ, ਤਾਂ ਕਰਕੇ ਇੱਥੇ ਜਮ੍ਹਾਂ ਹੁੰਦਾ ਵਾ ਸਮਾਨ। ਯਾਰ ਫੈਕਟਰੀ ਦੇ ਵਿੱਚ ਬਹੁਤ ਜ਼ਿਆਦਾ ਫਾਲਤੂ ਵੀ ਪਿਆ ਵਾ, ਜਿਵੇਂ ਤੁਸੀਂ ਕਹਿ ਸਕਦੇ ਹੋ। ਉਹ ਦੇਖੋ, ਇੱਕ ਆਹ ਚੀਜ਼ ਬੇਕਾਰ ਕੀਤੀ ਪਈ ਆ, ਠੀਕ ਹੈ ਜੀ। ਆਹ ਚੀਜ਼ ਬੇਕਾਰ ਕਰਕੇ ਸਿੱਟੀ ਹੋਈ ਆ। ਤਾਂ ਕਰਕੇ ਬਹੁਤ ਇੱਦਾਂ ਦੀਆਂ ਚੀਜ਼ਾਂ ਵੀ ਆ ਜਿਹੜੀਆਂ ਇਹਨਾਂ ਨੇ ਉੱਦਾਂ ਸਿੱਟੀਆਂ ਹੋਈਆਂ। ਤੇ ਇੱਕ ਤੁਹਾਨੂੰ ਮੈਂ ਹੋਰ ਥੋੜ੍ਹਾ ਜਿਹਾ ਏਰੀਆ ਦਿਖਾ ਦਿੰਦਾ, ਉਹ ਨੇੜੇ ਹੀ ਆ। ਆਹ ਲੀਸ਼ੂ ਜਿਹੜਾ ਜਿੱਥੇ ਸਭ ਕੁਛ ਬੇਕਾਰ ਚੀਜ਼ਾਂ, ਮਤਲਬ ਕਿ ਜਿਹੜੀਆਂ ਕੰਮ ਦੀਆਂ ਨਹੀਂ ਹੈਗੀਆਂ ਆਪਣੇ, ਉਹ ਸਿੱਟੀਆਂ ਹੋਈਆਂ ਵਾ। ਆ ਜਾਓ, ਤੁਹਾਨੂੰ ਮੈਂ ਦਿਖਾਉਂਦਾ। ਆਹ ਲਓ, ਆਹ ਚੀਜ਼ ਆ, ਠੀਕ ਹੈ ਜੀ। ਬਹੁਤ ਵੱਡਾ ਉੱਥੋਂ ਤੱਕ ਕਵਰ ਕੀਤਾ ਹੋਇਆ। ਜੋ ਚੀਜ਼ ਫਾਲਤੂ ਆ ਇੱਥੇ ਲਿਆ ਕੇ ਸਿੱਟੀ ਜਾਂਦੀ ਆ। ਉਸ ਤੋਂ ਬਾਅਦ ਜੇ ਕੋਈ ਚਾਹੀਦਾ ਹੋਵਾ ਤਾਂ ਇੱਥੋਂ ਕੱਢ ਲਈਦੀ ਆ, ਨਹੀਂ ਤਾਂ ਚਲੋ ਠੀਕ ਹੈ। ਮੀਂਹ ਕਣੀ ਬਹੁਤ ਪੈ ਰਹੀ ਆ ਤੇ ਹੁਣ ਘਟਿਆ ਸੀ ਮੀਂਹ। ਮੈਂ ਕਿਹਾ ਚਲੋ ਆਪਣੇ ਯਾਰਾਂ ਦੋਸਤਾਂ ਨੂੰ ਕਿਉਂ ਨਾ ਆਪਾਂ ਆਪਦੀ ਫੈਕਟਰੀ ਦਾ ਟੂਰ ਕਰਾ ਦਈਏ। ਕੰਮ ਯਾਰ ਮਿੱਟੀ ਦਾ ਉੱਦਾਂ ਕੰਮ ਬੜਾ ਘੈਂਟ ਆ, ਠੀਕ ਆ ਜੀ। ਜ਼ੋਰ ਵਾਲਾ ਨਹੀਂ ਹੈਗਾ ਕੰਮ, ਭਾਰ ਚੁੱਕਣ ਵਾਲਾ ਨਹੀਂ ਹੈਗਾ ਗਾ, ਕੁਛ ਵੀ ਨਹੀਂ ਹੈਗਾ ਗਾ ਕੰਮ। ਆਪਾਂ ਮਸ਼ੀਨ 'ਤੇ ਹੁੰਦੇ ਹਾਂ ਅੰਦਰ, ਜਿਹੜੀ ਮੈਂ ਤੁਹਾਨੂੰ ਦਿਖਾਈ ਆ, ਤੇ ਇੱਧਰ ਬਾਹਰ ਉਹ ਜਿਹੜਾ ਤੁਹਾਨੂੰ ਵਿਖਾਇਆ ਸੀ ਨਾ, ਬੁੱਢਾ ਇੱਕ ਤੁਰਿਆ ਫਿਰਦਾ, ਉਹ ਹੁੰਦਾ ਇੱਥੇ, ਠੀਕ ਹੈ ਜੀ। ਇੱਥੇ ਕੀ ਚੱਲਦਾ, ਜਿਹੜੀ ਉਹ ਤੁਹਾਨੂੰ ਵਿਖਾਉਂਦਾ, ਜਿਹੜੀ ਉਹ ਸਾਹਮਣੇ ਮਸ਼ੀਨ ਹੈ ਨਾ, ਬੱਜਰੀ, ਰੇਤਾ ਤੇ ਇੱਕ ਚੀਜ਼ ਨਾ ਕੰਕਰੀਟ ਜਿਹੇ ਹੁੰਦੇ ਜਿਹੜੇ ਬਰੀਕ ਬਰੀਕ ਬੱਜਰੀ ਦੇ ਉਹ, ਠੀਕ ਹੈ ਜੀ। ਤਿੰਨ ਚੀਜ਼ਾਂ ਉਹ ਮਸ਼ੀਨ ਕੱਢਦੀ ਆ, ਠੀਕ ਹੈ। ਤੁਹਾਨੂੰ ਮੈਂ ਦਿਖਾਉਂਦਾ, ਵੇਖੋ ਕਿੱਡੇ ਕਿੱਡੇ ਲੱਗੇ ਪਏ ਨੇ ਢੇਰ, ਇਹ ਸਾਰੀ ਇਹਨਾਂ ਨੇ ਕੱਢ ਕੇ ਰੱਖੇ ਹੋਏ ਆ। ਟਰੈਕਟਰ, ਟਰਾਲੀਆਂ, ਜੋ ਵੀ ਬੰਦਿਆਂ ਨੂੰ ਜਿੱਥੋਂ ਵੀ ਲੋੜ ਹੁੰਦੀ ਹੈ ਨਾ, ਭਰ ਭਰ ਲਈ ਜਾਂਦੇ ਆ। ਆਹ ਉਹੀ ਏਰੀਆ ਆ ਗਿਆ ਜਿੱਥੋਂ ਦੀ ਆਪਾਂ ਸ਼ੁਰੂ ਕੀਤੀ ਸੀ ਵੀਡੀਓ, ਠੀਕ ਹੈ ਜੀ। ਆ ਜਾਓ, ਆਪਾਂ ਚੱਲਦੇ ਹਾਂ ਅੱਗੇ, ਕਿਉਂਕਿ ਨਾ ਮੀਂਹ ਬਹੁਤ ਪੈ ਰਹੇ ਆ। ਇੱਕ ਆਹ ਹਫ਼ਤਾ ਪੂਰਾ, ਅੱਜ ਹੈਗਾ ਸ਼ਨੀਵਾਰ ਜੀ, ਤੇ ਪੂਰਾ ਹਫ਼ਤਾ ਮੀਂਹ ਪਿਆ ਆ, ਠੀਕ ਹੈ। ਤਾਂ ਕਰਕੇ ਬਹੁਤ ਜ਼ਿਆਦਾ ਮਤਲਬ ਕਿ ਨਾ ਮਿੱਟੀ ਦਾ ਥੋੜ੍ਹਾ ਜਿਹਾ ਹੋਇਆ ਪਿਆ ਕੰਮ ਖਰਾਬ। ਦੇਖੋ ਆਹ ਮਸ਼ੀਨ ਆ, ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਕੱਢਦੀ ਆ, ਬੱਜਰੀ, ਰੇਤਾ। ਆ ਇੱਥੇ ਰੇਤਾ ਨਿਕਲਦੀ ਆ ਸਾਹਮਣੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਬੇਕਾਰ ਚੀਜ਼ਾਂ, ਵੱਡੇ ਰੋੜੇ ਆ, ਠੀਕ ਹੈ ਜੀ, ਉਹ ਇੱਥੇ ਸਿੱਟੀ ਜਾਣੇ ਨੇ ਉਹ ਸਾਹਮਣੇ, ਠੀਕ ਹੈ। ਆਹ ਆ ਗਈ ਤੁਹਾਡੀ ਆਪਣੀ ਰੇਤਾ, ਠੀਕ ਹੋ ਗਿਆ ਜੀ। ਤੇ ਰੇਤਾ ਦੀ ਬੈਕ ਸਾਈਡ ਤੇ ਕੰਕਰੀਕ ਆ, ਬਰੀਕ ਕੰਕਰੀਕ ਆ, ਜਿਹੜੇ ਆਪਾਂ ਮਤਲਬ ਕਿ ਜਿਵੇਂ ਕਹਿ ਲਓ ਵੀ ਆਪਾਂ ਰੇਤਾ ਦੇ ਵਿੱਚ ਹੈ ਨਾ ਮਿਕਸ ਕਰਕੇ ਕੋਈ ਚੀਜ਼ ਨੂੰ ਆਪਾਂ ਮਜ਼ਬੂਤ ਕਰਨ ਵਾਸਤੇ ਹੁੰਦਾ ਵਾ, ਉਹ ਚੀਜ਼ ਆ ਜੀ।
ਜਿੱਥੋਂ ਇਹ ਸਾਰਾ ਕੰਮ ਆਪਰੇਟ ਹੁੰਦੀ ਆ ਮਸ਼ੀਨ, ਉਹ ਆਹ ਵਾ ਏਰੀਆ, ਠੀਕ ਹੈ ਜੀ। ਆਹ ਦੇਖੋ, ਸਾਰਾ ਏਰੀਆ ਇੱਥੋਂ ਆਪਰੇਟ ਹੁੰਦਾ ਵਾ। ਆਹ ਤੁਸੀਂ ਕੰਕਰੀਟ ਦੇਖ ਸਕਦੇ ਹੋ, ਰੇਤਾ ਵਿਖਾਤੀ ਤੇ ਤੁਹਾਨੂੰ ਬੱਜਰੀ ਦਿਖਾਤੀ, ਠੀਕ ਹੈ ਜੀ। ਇਹ ਸਾਰੀ ਮਸ਼ੀਨ ਦਾ ਜਿਹੜਾ ਮਟੀਰੀਅਲ ਆ, ਉਹ ਸਾਹਮਣੇ ਜਿੰਨਾ ਵੀ ਗੰਦ ਪਿੱਲ ਪਿਆ, ਆਹ ਗੰਦ ਪਿੱਲ ਹੈ ਜੀ, ਇਹਨਾਂ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਵਾ, ਠੀਕ ਹੈ। ਤਿੰਨੇ ਚੀਜ਼ਾਂ ਇਹਦੇ ਵਿੱਚ ਆ, ਉਹਦੇ ਵਿੱਚ ਪੈ ਜਾਂਦਾ ਸਮਾਨ, ਠੀਕ ਹੈ ਜੀ। ਉੱਥੋਂ ਘੁੰਮਦਾ ਘੁੰਮਦਾ ਪਟੇ 'ਤੇ ਜਾਂਦਾ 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 ਜਾਂਦਾ, ਉਹ ਉਹਦੇ ਵਿੱਚ ਘੁੰਮਦਾ ਵਾ। ਉਸ ਤੋਂ ਬਾਅਦ ਅੱਗੇ ਪਾਣੀ ਵਿੱਚ ਦੀ ਗੁਜ਼ਰਦਾ ਵਾ, ਠੀਕ ਹੈ ਜੀ। ਕਈ ਸਟੈਪ ਪਾਰ ਕਰਨ ਤੋਂ ਬਾਅਦ, ਉਸ ਤੋਂ ਬਾਅਦ ਕੀ ਹੁੰਦਾ, ਉਹ ਜਿਹੜੇ ਲੀਸ਼ੂ ਚੀਜ਼ਾਂ ਵਾ ਜਮਾਂ ਹੀ ਬੇਕਾਰ ਆ, ਉਹ ਅੱਡ ਨਿਕਲੀ ਜਾਂਦਾ। ਆਹ ਚੀਜ਼ਾਂ ਅੱਡ ਨਿਕਲੀ ਜਾਂਦੀਆਂ। ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਆਹ ਦੇਖੋ, ਆਹ ਚੀਜ਼ ਕਹਿੰਦਾ ਸੀ, ਆਹ ਲਓ, ਆਹ ਦੇਖੋ, ਠੀਕ ਹੈ, ਇਹ ਅੱਡ ਨਿਕਲੀ ਜਾਣਾ। ਠੀਕ ਹੋ ਗਿਆ ਜੀ। ਤੇ ਵੇਖੋ ਜੀ, ਤੇ ਰੇਤਾ, ਆਹ ਚੀਜ਼ ਆ ਗਈ, ਰੇਤਾ ਆ ਗਈ ਜੀ, ਠੀਕ ਹੈ ਜੀ। ਇਹ ਅੱਡ ਨਿਕਲੀ ਜਾਣੀ ਆ। ਬੱਜਰੀ ਆ ਜਿਹੜੀ, ਉਹ ਉੱਧਰਲੀ ਸਾਈਡ ਅੱਡ ਨਿਕਲੀ ਜਾਣੀ ਆ, ਠੀਕ ਹੈ ਜੀ। ਤੇ ਆ ਜਾਓ, ਤਿੰਨ ਕੰਮ ਵੇਖ ਲਓ ਇੱਥੇ ਚੱਲਦੇ ਆ, ਚੌਥਾ ਕੰਮ ਅੰਦਰ ਚੱਲਦਾ। ਸਾਰਾ ਸਾਲ ਕੰਮ ਚੱਲਦਾ ਵਾ, ਇੱਕ ਮਿੰਟ ਕੰਮ ਬੰਦ ਨਹੀਂ ਹੁੰਦਾ। 24 ਘੰਟਿਆਂ 'ਚੋਂ 16 ਘੰਟੇ ਫੈਕਟਰੀ ਚੱਲਦੀ ਆ ਜੀ, ਠੀਕ ਹੈ ਜੀ। 8 ਘੰਟੇ ਦੀ ਇੱਕ ਸ਼ਿਫਟ ਆ ਜੀ, 8 ਘੰਟੇ ਦੀ ਇੱਕ ਸ਼ਿਫਟ ਆ। ਬੰਦੇ ਲਿਮਟਿਡ ਜੇ ਆ, ਜ਼ਿਆਦਾ ਗਾਹ ਨਹੀਂ ਹੈਗਾ ਇੱਥੇ। ਬਹੁਤ ਵਧੀਆ ਮਤਲਬ ਕਿ ਹੈਗਾ ਵਾ। ਇਸ ਟਾਈਮ ਅਸੀਂ, ਤੁਸੀਂ ਦੇਖ ਲਓ, ਸਿਰਫ ਦੋ ਬੰਦੇ ਆ। ਐਡੀ ਵੱਡੀ ਫੈਕਟਰੀ ਦੇ ਵਿੱਚ ਸਿਰਫ ਅਸੀਂ ਦੋ ਜਣੇ ਆ। ਤੇ ਕੰਮ ਸਾਡੇ ਕੋਲੇ ਹੈ ਨਹੀਂ ਸੀ ਕੋਈ ਵੀ, ਤਾਂ ਕਰਕੇ ਅਸੀਂ ਵਿਹਲੇ ਸੀ 2 ਘੰਟੇ। ਮੈਂ ਕਿਹਾ ਕਿਉਂ ਨਾ ਤੁਹਾਨੂੰ ਦਿਖਾ ਦਈਏ। ਤੇ ਮੌਸਮ ਵੀ ਤੁਸੀਂ ਚੈੱਕ ਕਰੋ, ਬਾਬੇ ਦਾ ਵੀ ਸਿਰਾ ਕਰਾਇਆ ਪਿਆ। ਤੇ ਆਜੋ, ਆਪਾਂ ਉੱਥੇ ਹੀ ਆ ਗਏ ਆ ਜਿੱਥੋਂ ਚੀਜ਼ ਸ਼ੁਰੂ ਕੀਤੀ ਸੀਗੀ, ਠੀਕ ਹੈ ਜੀ। ਬਾਕੀ ਆਪਣੇ ਆਉਣ ਵਾਲੇ ਭਰਾਵਾਂ ਨੂੰ ਸੁਨੇਹਾ ਵਾ ਵੀ ਜਿਹੜੇ ਭਰਾ ਚਾਹਵਾਨ ਆ ਆਉਣ ਦੇ ਲਈ, ਬਹੁਤ ਮੈਸੇਜ ਕਰਦੇ ਆ, ਆਓ ਵੀਰੇ ਜੀ ਸਦਕੇ ਸਾਰਿਆਂ ਭਰਾਵਾਂ ਲਈ। ਤੇ ਆਪਦਾ ਬਸ ਚੁਕੰਨੇ ਹੋ ਕੇ ਪੂਰੀ ਗੱਲਬਾਤ ਕਰਕੇ ਏਜੰਟ ਨਾਲ, ਠੀਕ ਹੈ ਜੀ, ਪੱਕੇ ਪੈਰੀ ਪੱਕੇ ਪੇਪਰਾਂ 'ਤੇ ਆਓ, ਲਿੰਕ ਬਣਾ ਕੇ ਆਓ, ਲੈਂਗੁਏਜ ਸਿੱਖ ਕੇ ਆਓ। ਤੇ ਬਾਕੀ ਹਾਂਜੀ, ਕਿਸੇ ਨੇ ਪਰਸਨਲੀ ਗੱਲ ਕਰਨੀ ਹੋਵੇ ਤਾਂ ਯੂਅਰਸ ਪੰਨੂ ਤੇ ਆਪਾਂ ਨੂੰ ਹਨਾ ਆਈਡੀ ਤੇ ਮੈਸੇਜ ਕਰ ਸਕਦਾ ਵਾ, ਬਹੁਤ ਭਰਾ ਆਪਣੇ ਨਾਲ ਟੱਚ 'ਚ ਆ। ਤੇ ਬਾਕੀ ਆਪਾਂ ਸ਼ੁਰੂ ਕੀਤੀ ਸੀ ਜਿੱਥੋਂ ਦੋਸਤੋ, ਤੇ ਉੱਥੇ ਵੀਡੀਓ ਖਤਮ ਕਰਨ ਲੱਗੇ ਆ। ਤੇ ਮਿਲਦੇ ਆ ਸਾਰਿਆਂ ਨੂੰ, ਆਸ ਕਰਦਾ ਕਿ ਸਾਰੇ ਬਹੁਤ ਵਧੀਆ ਹੋਵੋਗੇ ਤੇ ਸਾਰਿਆਂ ਨੂੰ ਆਪਾਂ ਬਹੁਤ ਜਲਦੀ ਨਵੀਆਂ ਨਵੀਆਂ ਅਪਡੇਟ ਦਿੰਦੇ ਰਵਾਂਗੇ। ਜੇ ਕਿਸੇ ਦਾ ਕੋਈ ਪਰਸਨਲ ਸਵਾਲ ਆ ਤਾਂ ਆਪਣੇ ਨਾਲ ਕਰ ਸਕਦਾ ਜੀ। ਮਿਲਦੇ ਆ ਆਪਾਂ ਨੈਕਸਟ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ।